ਹਾਂਜੀ ਵਾਹਿਗੁਰੂ ਜੀ, ਆਜੋ ਇਤਿਹਾਸਿਕ ਗੁਰਦੁਆਰਾ ਸਾਹਿਬ ਜੀ ਦੀ ਦਰਸ਼ਨਾਂ ਦੀ ਕੜੀ ਦੇ ਵਿੱਚ ਅੱਜ ਆਪਾਂ ਤੁਹਾਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ ਗੁਰਦੁਆਰਾ ਸ਼ਿਕਾਰ ਘਾਟ ਸਾਹਿਬ, ਠੀਕ ਹੈ ਜੀ, ਜੋ ਕਿ ਨੰਦੇੜ ਵਿੱਚ ਪੈਂਦੇ ਨੇ। ਠੀਕ ਹੈ, ਆਪ ਸਾਰਿਆਂ ਨੂੰ ਪਤਾ ਹੀ ਹੈ। ਸਾਂਝ ਪਾਉਂਦੇ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ, ਨਾਲੇ ਤੁਹਾਨੂੰ ਦਰਸ਼ਨ ਕਰਾਉਣੇ ਆ। ਆਜੋ ਵੀਡੀਓ 'ਚ ਬਣੇ ਰਹੋ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ।
ਹਾਂਜੀ ਵਾਹਿਗੁਰੂ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਪਹੁੰਚ ਗਏ ਜੀ ਗੁਰਦੁਆਰਾ ਸਾਹਿਬ ਸ਼ਿਕਾਰ ਘਾਟ, ਠੀਕ ਹੈ ਜੀ, ਜਿੱਥੇ ਗੁਰੂ ਮਹਾਰਾਜ ਜੀ ਨੇ 10ਵੇਂ ਜਾਮੇ ਵਿੱਚ ਆ ਕੇ ਮੂਲੇ ਖੱਤਰੀ ਨੂੰ ਮੁਕਤ ਕੀਤਾ ਸੀ। ਠੀਕ ਹੈ ਜੀ, ਸਹੇ ਦੀ ਜੋਨ ਵਿੱਚ। ਤੁਹਾਨੂੰ ਪਤਾ ਹੈ ਵੀ ਮੂਲਾ ਖੱਤਰੀ ਜੋ ਸੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ ਉਦਾਸੀਆਂ ਵਿੱਚ ਜਾਂਦਾ ਹੁੰਦਾ ਸੀ। ਠੀਕ ਹੈ ਜੀ, ਤੇ ਇੱਕ ਦਿਨ ਕਈ 5-6 ਮਹੀਨੇ ਗੁਰੂ ਮਹਾਰਾਜ ਜੀ ਨਾਲ ਜਾਂਦਾ ਹੁੰਦਾ ਸੀ, ਲੇਕਿਨ ਇੱਕ ਦਿਨ ਦੁਬਾਰਾ ਜਦੋਂ ਗੁਰੂ ਮਹਾਰਾਜ ਜੀ ਉਹਨਾਂ ਨੂੰ ਨਾਲ ਲੈ ਕੇ ਜਾਣ ਲੱਗੇ ਤਾਂ ਉਹਨਾਂ ਦੀ ਜਿਹੜੀ ਪਤਨੀ ਸੀ ਉਹਨਾਂ ਨੇ ਮਨਾ ਕਰਤਾ। ਜਦ ਗੁਰੂ ਮਹਾਰਾਜ ਜੀ ਨੇ ਆਵਾਜ਼ ਦਿੱਤੀ ਵੀ ਮੂਲਿਆ ਕਿੱਥੇ ਹੈ, ਚੱਲ ਚੱਲੀਏ, ਤਾਂ ਉਹਨਾਂ ਦੀ ਜਿਹੜੀ ਪਤਨੀ ਸੀ ਉਹਨਾਂ ਨੇ ਮਨਾ ਕਰਤਾ, ਕਹਿੰਦੀ ਉਹ ਤਾਂ ਹੈ ਨਹੀਂ। ਤਾਂ ਗੁਰੂ ਮਹਾਰਾਜ ਜੀ ਨੇ ਕਿਹਾ ਵੀ ਜੇ ਹੈ ਨਹੀਂ ਤਾਂ ਫਿਰ ਹੈ ਹੀ ਨਹੀਂ। ਤੇ ਉਸੇ ਦੌਰਾਨ ਜਿਹੜੀ ਸੀ ਮੂਲੇ ਦੀ ਫਿਰ ਮ੍ਰਿਤੂ ਹੋ ਗਈ ਸੀਗੀ। ਠੀਕ ਹੈ ਵਾਹਿਗੁਰੂ ਜੀ। ਲੇਕਿਨ ਫਿਰ ਜਦੋਂ ਉਹਨਾਂ ਦੀ ਪਤਨੀ ਸੀ, ਜਦ ਗੁਰੂ ਮਹਾਰਾਜ ਜੀ ਕੋਲ ਆਈ, ਉਹਨਾਂ ਨੇ ਕਹਿੰਦੇ ਰਿਕੁਐਸਟ ਕਰੀ ਵੀ ਤੁਸੀਂ ਤੁਹਾਡੇ ਨਾਲ ਇਹ ਤਾਂ ਤੁਹਾਡੀ ਸੇਵਾ ਕਰਦੇ ਰਹੇ, ਤੁਹਾਡੇ ਨਾਲ ਜਾਂਦੇ ਰਹੇ, ਵੀ ਤੁਹਾਡੇ ਸੇਵਕ ਸਨ, ਵੀ ਤੁਸੀਂ ਇਹਨਾਂ ਦੀ ਜਿਹੜੀ ਹੈ ਜੋਨੀ ਨੂੰ ਦੁਬਾਰਾ ਇਹਨਾਂ ਨੂੰ ਜੀਵਤ ਕਰ ਦਿਓ। ਗੁਰੂ ਮਹਾਰਾਜ ਜੀ ਨੇ ਕਿਹਾ ਨਹੀਂ ਵੀ ਹੁਣ ਅਸੀਂ ਨਹੀਂ ਕਰ ਸਕਦੇ, ਕਿਉਂਕਿ ਉਹ ਨਾ ਹੁਣ ਜੋਨੀਆਂ ਭੁਗਤਣ ਜੋਨੀਆਂ 'ਚ ਪੈ ਗਏ ਨੇ, ਤੇ ਅਸੀਂ 10ਵੇਂ ਜਾਮੇ 'ਚ ਆ ਕੇ, ਠੀਕ ਹੈ ਜੀ, ਉਹਨਾਂ ਨੂੰ ਮੁਕਤ ਕਰੂੰਗੇ ਜੋਨੀਆਂ ਤੋਂ। ਠੀਕ ਹੈ ਵਾਹਿਗੁਰੂ ਜੀ। ਤਾਂ 10ਵੇਂ ਜਾਮੇ 'ਚ ਜਦੋਂ ਗੁਰੂ ਮਹਾਰਾਜ ਜੀ ਇੱਥੇ ਸ਼ਿਕਾਰ ਖੇਡਣ ਆਉਂਦੇ ਸਨ ਤਾਂ ਉਸ ਸਮੇਂ ਸਾਹੇ ਦੀ ਜੋਨੀ 'ਚੋਂ ਮੂਲੇ ਖੱਤਰੀ ਨੂੰ ਮੁਕਤ ਕੀਤਾ ਸੀ। ਆ ਜਾਓ ਵਾਹਿਗੁਰੂ ਜੀ, ਇਤਿਹਾਸ ਇਹੀ ਆ, ਬਾਕੀ ਤੁਹਾਨੂੰ ਇੱਥੇ ਜਿਹੜਾ ਲਿਖਿਆ ਹੋਇਆ ਉਹ ਵੀ ਦਿਖਾ ਦਿੰਦੇ ਆ। ਠੀਕ ਹੈ ਜੀ, ਬਹੁਤ ਹੀ ਸੁਸ਼ੋਭਿਤ ਜਗ੍ਹਾ ਤੇ ਗੁਰਦੁਆਰਾ ਸਾਹਿਬ ਨੇ ਟੇਕਰੀ ਦੇ ਉੱਤੇ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਕਿਸੇ ਸਮੇਂ ਅਤੀ ਸ਼ਰਧਾਲੂ ਪਰੰਤੂ ਅਤ ਸਮੇਂ ਬੇਮੁਖ ਹੋਇਆ ਸਿਆਲਕੋਟ ਦਾ ਵਸਨੀਕ ਮੂਲਾ ਖੱਤਰੀ, ਜਿਸ ਸੰਬੰਧੀ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਇਹ ਤੁਕ ਦਰਜ ਹੈ।
ਨਾਲ ਕਿਰਾੜਾਂ ਦੋਸਤੀ, ਕੂੜੈ ਕੂੜੀ ਪਾਏ, ਮਰਨ ਨਾ ਜਪੇ ਮੂਲਿਆ, ਆਵੇ ਕਿਤੇ ਥਾਏ। ਮਹੱਲਾ ਪਹਿਲਾ, ਸ਼ਲੋਕ ਵਾਰ ਵਾਰਾਂ ਤੇ ਵਧੀਕ ਦੀ ਮੁਕਤੀ ਗੁਰਾਂ ਨੇ 10ਵੇਂ ਜਾਮੇ ਵਿੱਚ ਕਰਨ ਦਾ ਇਕਰਾਰ ਕੀਤਾ ਸੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਇਸ ਦਿਨ ਸ਼ਿਕਾਰ ਖੇਡਦੇ ਸਮੇਂ ਸਹੇ ਖਰਗੋਸ਼ ਦੀ ਜੋਨੀ ਭੋਗ ਰਹੇ ਮੂਲੇ ਖੱਤਰੀ ਦਾ ਉਧਾਰ ਇਸ ਸਥਾਨ ਤੇ ਕਰਕੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮੂਲੇ ਨਾਲ ਕੀਤੇ ਬਚਨ ਨੂੰ ਪੂਰਾ ਕੀਤਾ ਸੀ। ਠੀਕ ਆ ਵਾਹਿਗੁਰੂ ਜੀ। ਹਾਂਜੀ, ਇਤਿਹਾਸ ਜਿਹੜਾ ਮੈਂ ਤੁਹਾਨੂੰ ਦੱਸਿਆ ਉਹੀ ਹੈ। ਠੀਕ ਹੈ ਜੀ, ਕਿਉਂਕਿ ਆਪਾਂ ਪਹਿਲਾਂ ਹੀ ਸਟੱਡੀ ਕਰਕੇ ਆਏ ਹਾਂ। ਹਾਂਜੀ,
ਚਾਰਜਰ ਹੈਗਾ ਇਹ ਫੋਨ ਦਾ, 10 ਮਿੰਟ ਅੰਦਰ ਲਾ ਲੈਂਦੇ।
ਇੱਕ ਮਿੰਟ। ਹਾਂ ਹਾਂ ਜੀ ਵਾਹਿਗੁਰੂ ਜੀ, ਪਿੱਛੇ ਪਵਿੱਤਰ ਸਰੋਵਰ ਨੇ, ਦੇਖੋ ਕਿੰਨਾ ਵਧੀਆ ਰਮਣੀਕ ਜਗ੍ਹਾ ਹੈ। ਚਾਰੇ ਪਾਸੇ ਅੰਬਾਂ ਦੇ, ਹੁਣ ਇਹ ਛੋਟੇ ਹੋ ਗਏ ਆ, ਪਿਛਲੀ ਵਾਰ ਜਦੋਂ ਅਸੀਂ ਆਏ ਸੀ ਅੰਬਾਂ ਦੇ ਦਰਖਤ ਬਹੁਤ ਵੱਡੇ ਵੱਡੇ ਸੀਗੇ। ਠੀਕ ਆ ਵਾਹਿਗੁਰੂ ਜੀ। ਹਾਂਜੀ, ਤੇ ਕਿੰਨਾ ਪਿਆਰਾ ਸ਼ਬਦ ਲੱਗਿਆ ਹੋਇਆ, ਸਰਵਣ ਕਰੋ, ਜ਼ਰੂਰ ਆਓ। ਜਿਹੜੇ ਮੇਰੇ ਵੀਰਾਂ ਨੇ ਦਰਸ਼ਨ ਨਹੀਂ ਕੀਤੇ ਉਹ ਪੱਕਾ ਦਰਸ਼ਨ ਕਰੋ। ਗੁਰਦੁਆਰਾ ਸ਼ਿਕਾਰ ਘਾਟ ਸਾਹਿਬ ਟੇਕਰੀ ਦੇ ਉੱਤੇ ਨੇ, ਉੱਚੀ ਜਗ੍ਹਾ ਤੇ ਨੇ। ਚਾਰੇ ਪਾਸੇ ਜੇ ਤੁਸੀਂ ਦੇਖੋਗੇ ਇਹ ਸਭ ਤੋਂ ਉੱਚੀ ਜਗ੍ਹਾ ਹੈ। ਠੀਕ ਆ ਵਾਹਿਗੁਰੂ ਜੀ। ਹੁਣ ਇਸ਼ਨਾਨ ਕਰਦੇ ਆ, ਪੰਜ ਇਸ਼ਨਾਨਾਂ, ਫਿਰ ਅੰਦਰ ਦਰਸ਼ਨ ਕਰਦੇ, ਮੱਥਾ ਟੇਕਦੇ ਆ। ਵਾਹਿਗੁਰੂ। ਹਾਂਜੀ ਵਾਹਿਗੁਰੂ ਜੀ, ਆ ਜਾਓ ਹੁਣ ਅੰਦਰੋਂ ਤੁਹਾਨੂੰ ਦਰਸ਼ਨ ਕਰਾਉਣੇ ਆ। ਠੀਕ ਹੈ ਜੀ, ਗੁਰਦੁਆਰਾ ਸਾਹਿਬ ਜੀ ਦੇ, ਗੁਰਦੁਆਰਾ ਸ਼ਿਕਾਰ ਘਾਟ ਸਾਹਿਬ। ਨਾਲ ਕਿਰਾੜਾਂ ਦੋਸਤੀ, ਕੂੜੈ ਕੂੜੀ ਪਾਏ, ਮਰਨ ਨਾ ਜਾਪੇ ਮੂਲਿਆ, ਆਵੇ ਕਿਤੈ ਥਾਏ। ਠੀਕ ਆ ਵਾਹਿਗੁਰੂ ਜੀ। ਅੰਗ 1412। ਠੀਕ ਆ ਵਾਹਿਗੁਰੂ ਜੀ। ਝੂਲਦੇ ਰਹਿਣਗੇ ਨਿਸ਼ਾਨ ਸਦਾ ਪੰਥ ਮਹਾਰਾਜ ਕੇ। ਠੀਕ ਆ ਵਾਹਿਗੁਰੂ ਜੀ। ਹਾਂਜੀ, ਬਾਬਾ ਜੀ ਵੀ ਅੰਦਰ ਦੱਸ ਰਹੇ ਆ ਪੂਰਾ ਇਤਿਹਾਸ। ਠੀਕ ਹੈ ਜੀ, ਕਿ ਮੂਲੇ ਨੂੰ ਸੱਪ ਲੜ ਗਿਆ ਜਾਂ ਪਹਿਲੇ ਜਾਮੇ ਦੀ ਗੱਲ ਹੋ ਰਹੀ ਹੈ।
ਲੋਕ ਮੂਲੇ ਨੂੰ ਵੇਖ ਕੇ ਰੋਵਣ ਕੁੱਟਣ ਲੱਗ ਪਏ। ਆਂਢ ਗੁਆਂਢ ਦੇ ਲੋਕ ਇਕੱਠੇ ਹੋ ਗਏ। ਆਂਢ ਗੁਆਂਢ ਦੇ ਲੋਕਾਂ ਨੇ ਕਿਹਾ, ਇਹਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕੋਲ ਲੈ ਜਾਓ, ਉਹ ਜ਼ਰੂਰ ਕੁਝ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵਾਹਿਗੁਰੂ ਜੀ, ਕਰੋ ਜੀ ਦਰਸ਼ਨ ਗੁਰਦੁਆਰਾ ਸਾਹਿਬ ਜੀ ਦੇ ਤੇ ਆਪਣੇ ਜੀਵਨ ਨੂੰ ਸਫਲ ਕਰੋ। ਵਾਹਿਗੁਰੂ। ਵਾਹਿਗੁਰੂ ਜੀ, ਆ ਦੇਖੋ ਗੁਰਦੁਆਰਾ ਸਾਹਿਬ ਜੀ ਦੇ ਨਾਲ ਹੀ ਪਕੌੜਿਆਂ ਦਾ ਪੁਰਾਣੀ ਖਾਲਸਾ ਹੋਟਲ, ਪੁਰਾਣੀ ਖਾਲਸਾ ਹੋਟਲ। ਪਕੌੜਿਆਂ ਦਾ ਲੰਗਰ ਚੱਲ ਰਿਹਾ ਤੇ ਸੰਗਤਾਂ ਦਾ ਭਾਰੀ ਇਕੱਠ। ਠੀਕ ਹੈ ਜੀ। ਆਹ ਦੇਖੋ, ਆਹ ਦੇਖੋ, ਗੁਰਦੁਆਰਾ ਸਾਹਿਬ ਜੀ ਦੇ ਨਾਲ ਹੀ ਆ। ਠੀਕ ਹੈ ਜੀ, ਸ਼ਿਕਾਰ ਘਾਟ ਜੀ ਦੇ। ਇੱਧਰ ਜ਼ਿਆਦਾ ਭੀੜ ਆ। ਆਹ ਦੇਖੋ, ਪਤੌੜ ਨਾਲ ਦੀ ਨਾਲ ਗਰਮ ਗਰਮ ਆ ਗਰਮ, ਹਾਂ, ਨਾਲ ਚਾਹ। ਠੀਕ ਆ ਵਾਹਿਗੁਰੂ ਜੀ। ਹਾਂ ਜੀ ਵਾਹਿਗੁਰੂ ਜੀ, ਇਹ ਸੀ ਆਪਣੀ ਇੱਕ ਛੋਟੀ ਜੀ ਵੀਡੀਓ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰੋ ਤੇ ਹੋਰਨਾਂ ਤੱਕ ਵੀ ਵੀਡੀਓ ਨੂੰ ਪਹੁੰਚਾਓ ਤੇ ਕਮੈਂਟਸ ਜ਼ਰੂਰ ਕਰਿਆ ਕਰੋ। ਠੀਕ ਆ ਵਾਹਿਗੁਰੂ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।